ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬਿਲਕੁਲ ਹਲਵਾਈ ਦੇ ਤਰੀਕੇ ਦੀ ਕਲਾਕੰਦ। ਕਲਾਕੰਦ ਘਰ ਦੇ ਵਿੱਚ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜਾਂਦੀ ਹੈ ਤੇ ਇਹ ਬਹੁਤ ਹੀ ਸਵਾਦ ਮਠਿਆਈ ਹੈ। ਤੇ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕਲਾਕੰਦ ਬਣਾਉਣ ਵਾਸਤੇ ਇੱਥੇ ਮੈਂ ਇੱਕ ਕੜਾਈ ਰੱਖ ਲਿੱਤੀ ਹੈ ਗੈਸ ਦੇ ਵਿੱਚ ਤੇ ਹੁਣ ਇਸ ਦੇ ਵਿੱਚ ਮੈਂ ਇੱਕ ਵੱਡਾ ਕੱਪ, ਜਿਹੜਾ ਕੌਫੀ ਵਾਲਾ ਮੱਗ ਹੁੰਦਾ ਹੈ, ਭਰ ਕੇ ਦੁੱਧ ਦਾ ਪਾ ਦਿੱਤਾ ਹੈ। ਦੁੱਧ ਤੁਸੀਂ ਗਾਂ ਮੱਝ ਦਾ ਕੋਈ ਵੀ ਇਸਤੇਮਾਲ ਕਰ ਸਕਦੇ ਹੋ, ਤੁਸੀਂ ਉਬਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ ਇੱਥੇ ਤੇ ਕੱਚੇ ਦੁੱਧ ਦਾ ਇਸਤੇਮਾਲ ਵੀ ਕਰ ਸਕਦੇ ਹੋ। ਮੈਂ ਇੱਥੇ ਬੋਇਲ ਕੀਤਾ ਹੋਇਆ ਦੁੱਧ ਲਿਆ ਹੈ, ਦੁੱਧ ਨਾਰਮਲ ਟੈਂਪਰੇਚਰ ਦਾ ਹੈ। ਦੁੱਧ ਨੂੰ ਹੁਣ ਇੱਕ ਉਬਾਲਾ ਆਉਣ ਤੱਕ ਵੇਟ ਕਰਦੇ ਹਾਂ। ਇੱਕ ਸਾਈਡ ਤੇ ਦੁੱਧ ਨੂੰ ਉਬਾਲਾ ਆ ਰਿਹਾ ਹੈ, ਦੂਸਰੀ ਸਾਈਡ ਤੇ ਮੈਂ ਇੱਕ ਬਾਉਲ ਲੈ ਲਿੱਤਾ ਹੈ ਤੇ ਇਸ ਦੇ ਵਿੱਚ ਮੈਂ ਪੌਣੀ ਕਟੋਰੀ milk ਪਾਊਡਰ ਦੀ ਪਾ ਰਹੀ ਹਾਂ। ਉਸੇ ਕਟੋਰੀ ਦੇ ਨਾਪ ਦੇ ਨਾਲ ਹੁਣ ਮੈਂ ਇੱਥੇ ਇੱਕ ਕਟੋਰੀ ਪਾਣੀ ਦੀ ਪਾ ਦਿੱਤੀ ਹੈ। ਪਾਣੀ ਬਹੁਤ ਠੰਡਾ ਜਾਂ ਗਰਮ ਨਹੀਂ ਹੋਣਾ ਚਾਹੀਦਾ, ਨਾਰਮਲ ਟੈਂਪਰੇਚਰ ਦਾ ਪਾਣੀ ਹੈ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਦੇ ਵਿੱਚ ਬਿਲਕੁਲ ਵੀ ਲੰਪਸ ਨਹੀਂ ਹੋਣੇ ਚਾਹੀਦੇ। ਤੇ ਦੇਖੋ, milk ਪਾਊਡਰ ਵਾਲਾ ਜਿਹੜਾ ਘੋਲ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਗਿਆ ਤੇ ਦੁੱਧ ਨੂੰ ਵੀ ਦੇਖੋ ਉਬਾਲਾ ਆਣਾ ਸ਼ੁਰੂ ਹੋ ਗਿਆ। ਗੈਸ ਦੀ ਫਲੇਮ ਹੁਣ ਮੈਂ ਇੱਥੇ ਬੰਦ ਕਰ ਦਿੱਤੀ ਹੈ ਤੇ ਮੈਨੂੰ ਇੱਥੇ ਹੁਣ ਤਕਰੀਬਨ 2 ਮਿੰਟ ਹੋ ਗਏ ਨੇ ਗੈਸ ਦੀ ਫਲੇਮ ਨੂੰ ਬੰਦ ਕੀਤੇ ਹੋਏ। ਇਸ ਦੇ ਵਿੱਚ ਹੁਣ ਮੈਂ 1 ਚਮਚ ਨਿੰਬੂ ਦਾ ਰਸ ਪਾ ਦਿੱਤਾ ਹੈ ਤੇ ਇਸ ਨੂੰ ਹਿਲਾ ਲਵਾਂਗੇ। ਨਿੰਬੂ ਦਾ ਰਸ ਪਾਉਣ ਤੋਂ ਬਾਅਦ ਦੇਖੋ 2-3 ਮਿੰਟ ਬਾਅਦ ਹੀ ਜਿਹੜਾ ਦੁੱਧ ਹੈਗਾ ਉਹ ਫਟ ਚੁੱਕਾ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾਨੀ ਆ। ਇਹ ਦੇਖੋ, ਜਿਹੜਾ ਦੁੱਧ ਹੈਗਾ ਇਹ ਫਟ ਚੁੱਕਾ ਹੋਇਆ ਹੈ। ਹੁਣ ਮੈਂ ਇੱਥੇ ਗੈਸ ਨੂੰ ਫੇਰ ਤੋਂ ਚਲਾ ਦਿੱਤਾ ਹੈ ਤੇ ਇਸ ਦੇ ਵਿੱਚ ਹੁਣ ਆਪਾਂ ਪਾਵਾਂਗੇ 4 ਚਮਚ ਖੰਡ ਦੇ। ਬਾਕੀ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਘਟਾ ਵਧਾ ਸਕਦੇ ਹੋ। ਆਪਾਂ ਬਹੁਤ ਜ਼ਿਆਦਾ ਮਿੱਠਾ ਤਾਂ ਨਹੀਂ ਪਾਇਆ ਕਿਉਂਕਿ ਜਿਹੜਾ milk ਪਾਊਡਰ ਆਪਾਂ ਘੋਲ ਕੇ ਰੱਖਿਆ ਹੋਇਆ ਉਹਦੇ ਵਿੱਚ ਵੀ ਕਾਫੀ ਮਿੱਠਾ ਹੁੰਦਾ ਹੈ। ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਸ ਨੂੰ ਮੈਲਟ ਕਰ ਲਾਂਗੇ 2-3 ਮਿੰਟ ਤੱਕ। 2-3 ਮਿੰਟ ਹੋ ਗਏ ਹੋਏ ਨੇ, ਜਿਹੜੀ ਖੰਡ ਹੈਗੀ ਹੈ ਕਾਫੀ ਹੱਦ ਤੱਕ ਮੈਲਟ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ milk ਪਾਊਡਰ ਵਾਲਾ ਘੋਲ। ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਸ ਨੂੰ। ਹੁਣ ਤੇ ਇਹ ਵੀ ਇਸ ਦੇ ਵਿੱਚ ਹੀ ਪਾ ਦਾਂਗੇ ਤੇ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਆਪਾਂ ਇਸ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਇਹਦਾ ਸਾਰਾ ਪਾਣੀ ਸੁੱਕ ਨਹੀਂ ਜਾਂਦਾ। ਕਲਾਕੰਦ ਜਿਹੜੀ ਹੈਗੀ ਹੈ ਬਿਲਕੁਲ ਦਾਣੇਦਾਰ ਬਣੇਗੀ, ਜਿਵੇਂ ਆਪਾਂ ਹਲਵਾਈ ਕੋਲੋਂ ਲੈ ਕੇ ਆਉਂਦੇ ਹਾਂ। ਤੇ ਇਸੇ ਸਟੇਜ ਤੇ ਹੁਣ ਇਸ ਦੇ ਵਿੱਚ ਮੈਂ 1 ਚਮਚ ਘਿਓ ਦਾ ਵੀ ਪਾ ਦਿੱਤਾ ਹੈ ਤੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਸ ਨੂੰ ਹੁਣ ਪਕਾਈ ਜਾਣਾ ਹੈ। ਤੇ ਫਲੇਮ ਮੈਂ ਇੱਥੇ ਹਾਈ ਕਰ ਦਿੱਤੀ ਹੈ। ਬਹੁਤ ਹੀ ਜ਼ਿਆਦਾ ਵਧੀਆ ਕਲਾਕੰਦ ਜਿਹੜੀ ਹੈਗੀ ਹੈ ਬਣੇਗੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਕਲਾਕੰਦ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣਨੀ ਹੈ। ਤੁਸੀਂ ਚਾਹੋ ਤਾਂ ਫਲੇਵਰ ਦੇ ਲਈ ਹੁਣ ਇਸ ਦੇ ਵਿੱਚ ਇੱਥੇ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਇਸ ਦੇ ਵਿੱਚ ਕੋਈ ਵੀ ਫਲੇਵਰ ਨਹੀਂ ਐਡ ਕਰਨਾ। ਆਪਾਂ ਸਿੰਪਲ ਤਰੀਕੇ ਦੇ ਨਾਲ ਹੀ ਇਹ ਕਲਾਕੰਦ ਜਿਹੜੀ ਹੈਗੀ ਹੈ ਬਣਾਵਾਂਗੇ। ਪਾਣੀ ਜਿਹੜਾ ਹੈਗਾ ਕਾਫੀ ਜ਼ਿਆਦਾ ਸੁੱਕ ਚੁੱਕਾ ਹੈ, ਬਸ ਥੋੜੀ ਜਿਹੀ ਦੇਰ ਹੀ ਹੋਰ ਲੱਗਣੀ ਹੈ, ਜਿਹੜਾ ਪਾਣੀ ਹੈਗਾ ਚੰਗੀ ਤਰ੍ਹਾਂ ਸੁੱਕ ਜਾਣਾ। ਬਸ ਇਸ ਨੂੰ ਲਗਾਤਾਰ ਹਿਲਾਈ ਜਾਣਾ, ਵਿੱਚੋਂ ਦੀ ਬਿਲਕੁਲ ਵੀ ਨਹੀਂ ਛੱਡਣਾ, ਨਹੀਂ ਤਾਂ ਇਹ ਜਲ ਜਾਏਗਾ, ਕਿਉਂਕਿ ਇਸ ਨੂੰ ਸੇਕ ਲੱਗਣਾ ਬਹੁਤ ਹੀ ਛੇਤੀ ਸ਼ੁਰੂ ਹੋ ਜਾਂਦਾ ਹੈ। ਇਸ ਲਈ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾਈ ਜਾਵਾਂਗੇ। ਦੇਖੋ, ਪਾਣੀ ਸਾਰਾ ਸੁੱਕ ਚੁੱਕਾ ਹੋਇਆ ਹੈ, ਹੁਣ ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ ਤੇ ਗੈਸ ਦੀ ਫਲੇਮ ਮੈਂ ਇੱਥੇ ਬੰਦ ਕਰ ਦਿੱਤੀ ਹੈ। ਤੇ ਹੁਣ ਇਸ ਨੂੰ ਆਪਾਂ ਤਕਰੀਬਨ 1 ਮਿੰਟ ਤੱਕ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ, ਕਿਉਂਕਿ ਜਿਹੜੀ ਕੜਾਈ ਹੈਗੀ ਹੈ ਬਹੁਤ ਗਰਮ ਹੈ, ਤਾਂ ਜੋ ਜਿਹੜੀ ਇਹ ਦਾਣੇਦਾਰ ਕਲਾਕੰਦ ਬਣ ਰਹੀ ਹੈ ਉਹ ਕੜਾਈ ਦੇ ਨਾਲ ਲੱਗੇ ਨਾ, ਉਹ ਜਲੇ ਨਾ। ਇਸ ਲਈ 1 ਮਿੰਟ ਤੱਕ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਹਿਲਾਉਣਾ ਹੈ। ਤੇ ਮੈਨੂੰ ਤਕਰੀਬਨ 1 ਮਿੰਟ ਹੋ ਗਿਆ ਹੋਇਆ ਇਸ ਨੂੰ ਹਿਲਾਉਂਦੇ ਹੋਏ। ਹੁਣ ਕਲਾਕੰਦ ਨੂੰ ਜਮਾਉਣ ਵਾਸਤੇ ਇੱਥੇ ਮੈਂ ਇੱਕ ਕੇਕ ਟਿਨ ਲੈ ਲਿੱਤਾ ਹੋਇਆ ਤੇ ਇਸ ਨੂੰ ਪਹਿਲਾਂ ਮੈਂ ਤੇਲ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਿਆ ਤੇ ਉਸ ਤੋਂ ਬਾਅਦ ਇਸ ਦੇ ਉੱਪਰ ਪੇਪਰ ਲਗਾ ਦਿੱਤਾ ਹੈ। ਤੁਸੀਂ ਕੋਈ ਵੀ ਪਲੇਨ ਪੇਪਰ ਲਗਾ ਸਕਦੇ ਹੋ ਜਾਂ ਫਿਰ ਬਟਰ ਪੇਪਰ ਵੀ ਲਗਾ ਸਕਦੇ ਹੋ। ਤੁਸੀਂ ਇਹ ਕਲਾਕੰਦ ਜਿਹੜੀ ਹੈਗੀ ਹੈ ਬਰਫੀ ਵਾਲੀ ਟਰੇ ਦੇ ਵਿੱਚ ਵੀ ਜਮਾ ਸਕਦੇ ਹੋ ਜਾਂ ਫਿਰ ਕਿਸੇ ਥਾਲੀ ਦੇ ਵਿੱਚ ਵੀ ਇਸ ਨੂੰ ਜਮਾ ਸਕਦੇ ਹੋ। ਤੇ ਹੁਣ ਸਾਰੀ ਕਲਾਕੰਦ ਜਿਹੜੀ ਹੈਗੀ ਆਪਾਂ ਇਸ ਦੇ ਵਿੱਚ ਪਾ ਦਾਂਗੇ। ਤੁਸੀਂ ਇਸ ਨੂੰ ਜਿੰਨਾ ਮੋਟਾ ਰੱਖਣਾ ਚਾਹੁੰਦੇ ਹੋ, ਆਪਣੇ ਹਿਸਾਬ ਨਾਲ ਇੱਥੇ ਬਰਤਨ ਦਾ ਇਸਤੇਮਾਲ ਕਰ ਲੈਣਾ। ਇਸ ਨੂੰ ਮੈਂ ਸਪੈਚੂਲਾ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਾਂਗੀ ਤਾਂ ਜੋ ਇਹਦੀ ਜਿਹੜੀ ਕਟਿੰਗ ਹੈਗੀ ਉਹ ਚੰਗੀ ਤਰ੍ਹਾਂ ਹੋ ਜੇ। ਮੈਂ ਸਪੈਚੂਲਾ ਨਾਲ ਇਸ ਨੂੰ ਸੈੱਟ ਕਰ ਲਿੱਤਾ ਹੈ ਤੇ ਇਸ ਦੇ ਉੱਪਰ ਥੋੜੇ ਜਿਹੇ ਬਦਾਮ ਪਾਵਾਂਗੇ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਇਸ ਤੇ ਪਾ ਸਕਦੇ ਹੋ। ਤੇ ਹਲਕਾ ਹਲਕਾ ਇਸ ਨੂੰ ਦਬਾ ਦਾਂਗੇ।
ਤੇ ਹੁਣ ਇਸ ਨੂੰ ਜਾਂ ਤਾਂ ਆਪਾਂ ਫ੍ਰਿਜ ਦੇ ਵਿੱਚ 10 ਮਿੰਟ ਲਈ ਰੱਖ ਦਾਂਗੇ ਜਾਂ ਫਿਰ ਇਸ ਨੂੰ ਪੱਖੇ ਦੇ ਨੀਚੇ ਅੱਧੇ ਘੰਟੇ ਲਈ ਰੱਖ ਦਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਸੈੱਟ ਹੋ ਜੇ। 10 ਮਿੰਟ ਹੋ ਗਏ, ਮੈਂ ਕਲਾਕੰਦ ਨੂੰ ਫ੍ਰਿਜ ਦੇ ਵਿੱਚ ਰੱਖ ਲਿੱਤਾ ਹੋਇਆ ਸੀ। ਇਹ ਹੁਣ ਚੰਗੀ ਤਰ੍ਹਾਂ ਸੈੱਟ ਹੋ ਗਈ ਹੋਈ ਹੈ ਤੇ ਇਸ ਨੂੰ ਆਪਾਂ ਹੁਣ ਟਿਨ ਚੋਂ ਨਿਕਾਲ ਲਾਂਗੇ। ਪਲੇਟ ਪੁੱਠੀ ਕਰਕੇ ਤੇ ਹੁਣ ਇਹਦਾ ਰੈਪਰ ਨਿਕਾਲ ਲਾਂਗੇ ਸਾਰਾ। ਫਿਰ ਤੋਂ ਆਪਾਂ ਇੱਕ ਪਲੇਟ ਲੈ ਲੈਣੀ ਹੈ, ਇਸ ਤਰੀਕੇ ਨਾਲ ਰੱਖ ਲੈਣਾ ਤੇ ਹੁਣ ਇਸ ਤਰ੍ਹਾਂ ਕਰ ਦੇਣਾ। ਦੇਖੋ, ਕਲਾਕੰਦ ਚੰਗੀ ਤਰ੍ਹਾਂ ਸੈੱਟ ਹੋ ਗਈ ਹੈ। ਹੁਣ ਇਸ ਦੇ ਪੀਸ ਕੱਟ ਲਵਾਂਗੇ ਆਪਾਂ। ਬੜੀ ਹੀ ਵਧੀਆ ਕਲਾਕੰਦ ਜਿਹੜੀ ਹੈਗੀ ਹੈ ਬਣੀ ਹੈ, ਬਹੁਤ ਹੀ ਨਰਮ ਕਲਾਕੰਦ ਜਿਹੜੀ ਤਿਆਰ ਹੋ ਗਈ ਹੈ। ਤੁਸੀਂ ਜਿਹੜੇ ਸਾਈਜ਼ ਦੇ ਪੀਸ ਇਸ ਦੇ ਕੱਟਣਾ ਚਾਹੁੰਦੇ ਹੋ, ਉਸੇ ਸਾਈਜ਼ ਦੇ ਕੱਟ ਲੈਣਾ। ਮੈਂ ਦੇਖੋ ਇੰਨੇ ਸਾਈਜ਼ ਦੇ ਪੀਸ ਕੱਟੇ ਹੋਏ ਨੇ ਇਸ ਦੇ। ਬੜੀ ਹੀ ਵਧੀਆ ਨਰਮ ਕਲਾਕੰਦ ਜਿਹੜੀ ਹੈ ਬਣ ਕੇ ਤਿਆਰ ਹੋਈ ਹੈ, ਜਿਵੇਂ ਆਪਾਂ ਹਲਵਾਈ ਕੋਲ ਲਿਆਉਂਦੇ ਹਾਂ, ਸੇਮ ਉਸੇ ਤਰੀਕੇ ਦੀ ਬਣੀ ਹੈ। ਦੇਖੋ, ਬਹੁਤ ਹੀ ਨਰਮ ਕਲਾਕੰਦ ਬਿਲਕੁਲ ਜਿਵੇਂ ਬਾਜ਼ਾਰੋਂ ਲਿਆਉਂਦੇ ਹਾਂ, ਉਸੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਗਈ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।